ਮੈਂ ਗੱਲ ਜ਼ਿਲ੍ਹੇ ਦੀ ਨਹੀਂ ਕਰੂੰ ਮੈਂ ਗੱਲ ਪੰਜਾਬ ਦੀ ਕਰੀ ਅਸੀਂ ਗੱਲ ਕੀਤੀ ਸੀ ਵੀ ਰਾਕਰ ਦੀ ਸਪੀਡ ਤੇ ਨਾਲ ਜਿਹੜੇ ਵੀ ਕੰਮ ਕੀਤੇ ਜਾਣਗੇ ਅੱਜ ਬਤੌਰ ਤੁਸੀਂ ਸਾਰੇ ਭਰਾ ਜੇ ਤੁਹਾਡੇ ਹਰ ਵਰਗ ਦੇ ਵਿੱਚ ਤੁਹਾਡੇ ਵੀ ਸੱਜਣ ਮਿੱਤਰ ਨੇ ਪੱਤਰਕਾਰ ਭਾਈਚਾਰਾ ਹੈ ਤੁਸੀਂ ਇਹ ਦੇਖੋ ਵੀ ਜੋ ਸਰਕਾਰ ਨੇ ਕਿਹਾ ਸੀ ਪਹਿਲਾਂ ਤੇ ਸਿਹਤ ਵੱਲੋਂ ਮਹੱਲਾ ਕਲੀਨਿਕ ਬਣਾਏਗੇ ਅੱਜ ਹੁਣ ਜਿਹੜਾ ਉਸਾਲ ਜਿਹੜਾ ਬੱਚਿਆਂ ਦੀ ਪੜ੍ਹਾਈ ਵੱਲ ਨੂੰ ਰੁਝਾਨ ਜਿਹੜਾ ਸਰਕਾਰ ਦਾ ਤੁਹਾਡੇ ਸਾਹਮਣੇ ਬਤੌਰ ਨਜ਼ਰ ਆ ਰਿਹਾ ਤੁਹਾਨੂੰ ਅੱਜ ਥਾਂ ਥਾਂ ਉਪਗਾਠਨ ਜਿਹੜੇ ਕੀਤੇ ਜਾ ਰਹੇ ਨੇ ਕਿਉਂਕਿ ਸਾਡੀ ਸੋਚ ਇਹ ਹੈ ਸਾਡੀ ਕੋਸ਼ਿਸ਼ ਇਹ ਹੈ ਵੀ ਅਸੀਂ ਕਿਸੇ ਵੀ ਕਿਸਮ ਦੀ ਕੋਈ ਬੱਚਿਆਂ ਨੂੰ ਸਾਡਿਆਂ ਨੂੰ ਕੋਈ ਦਿੱਕਤ ਪਰੇਸ਼ਾਨੀ ਨਾ ਆਵੇ ਕਿਉਂਕਿ ਇੱਕ ਸੋਚ ਸੀ ਪੰਜਾਬ ਰੰਗਲਾ ਪੰਜਾਬ ਬਣਾਉਣਾ ਕੌਣ ਬਣਾਊਗਾ ਰੰਗਲਾ ਪੰਜਾਬ ਸਾਡੀ ਪੀੜ੍ਹੀ ਆਉਣ ਵਾਲੀ ਜੇ ਪੀੜ੍ਹੀ ਨੂੰ ਚੰਗੀ ਸਿੱਧ ਦੇ ਦੇ ਦਿਆਂਗੇ ਜੇ ਚੰਗੀ ਸਿੱਖਿਆ ਦੇ ਦੇ ਦਿਆਂਗੇ ਜੇ ਚੰਗਾ ਰਸਤਾ ਵਿਖਾਲ ਦੇ ਦਿਆਂਗੇ ਤੇ ਨੇਚਰਲੀ ਉਹ ਪੀੜ੍ਹੀ ਜਿਹੜੀ ਆ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀ ਤਰੱਕੀ ਉਸ ਹਲਕੇ ਦੀ ਤਰੱਕੀ ਉਸ ਦੇਸ਼ ਦੀ ਤਰੱਕੀ ਉਹ ਉਦੋਂ ਹੀ ਹੋਊਗੀ ਜਦੋਂ ਬੱਚਿਆਂ ਨੂੰ ਚੰਗੀ এডਿਕੇਸ਼ਨ ਮਿਲੂਗੀ ਸੋ ਅੱਜ ਇਸ ਸਕੂਲ ਦੇ ਵਿੱਚ ਨੀਅਰ ਅਬਾਊਟ ਕਰੋੜ ਤੋਂ ਉੱਪਰ ਜਿਹੜੇ ਨੇ ਅੱਜ ਉਦਘਾਟਨ ਕਰਨ ਜਾ ਰਹੇ ਨੇ ਜੋ ਜੋ ਸਾਡੇ ਪ੍ਰਿੰਸੀਪਲ ਸਾਹਿਬਾਨਾਂ ਦੀਆਂ ਧਿਮਾਨਾਂ ਸੀ ਜਿਹੜੇ ਸਾਡੇ ਬੱਚਿਆਂ ਦੀਆਂ ਧਿਮਾਨਾਂ ਸੀ ਅੱਜ ਆਪਾਂ ਉਹਨਾਂ ਉਹਨਾਂ ਧਿਮਾਨਾਂ ਨੂੰ ਪੂਰੇ ਕਰਕੇ ਅੱਜ ਬੱਚਿਆਂ ਨੂੰ ਪ੍ਰਿੰਸੀਪਲ ਸਾਹਿਬ ਨੂੰ ਸਪਰਤ ਕਰਤਾ ਸਰ ਜਿਹੜੇ ਪੰਜਾਬ ਦੇ ਵਿੱਚ ਲਗਾਤਾਰੀ ਗ੍ਰੇਨੇਡ ਹਮਲੇ ਹੋ ਰਿਹਾ ਜਿਹੜੇ ਵੀ ਮੁਲਜ਼ਮੋ ਚ ਫੜ ਜਾਂਦੇ ਰੋਪੀ ਫੜੇ ਜਾਂਦੇ ਆ ਉਹ ਕੋਈ ਹਰਿਆਣੇ ਦਾ ਜਾਂ ਫਿਰ ਟੀਪੀ ਦਾ ਜਾਂ ਫਿਰ ਬਿਹਾਰ ਦਾ ਨਿਕਲਦਾ ਕੀ ਤੁਸੀਂ ਤੁਸੀਂ ਸਿਆਣੇ ਹੋ ਸੁਝਦੇ ਹੋ ਇੱਕ ਚੀਜ਼ ਦੇਖੋ ਉਤੋਂ ਇੱਕ ਦਿਨ ਪਹਿਲਾਂ ਪੰਜਾਬ ਦੇ ਵਿੱਚ ਫਿਰ ਸਕੂਲਾਂ ਦੀ ਮਾਹੌਲ ਜਿਹੜਾ ਬਣਿਆ ਸੀ ਵੀ ਇੱਕ ਮੈਸੇਜ ਸੀ ਵੀ ਪੰਜਾਬ ਦੇ ਵਿੱਚ ਦੀ ਸਾਰੇ ਦੇਸ਼ ਦੇ ਵਿੱਚ ਮੈਸੇਜ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਮੈਂ ਅੱਜ ਵੀ ਕਹਿੰਦਾ ਪੰਜਾਬ ਨੂੰ ਹੱਸਦੇ ਵਸਦੇ ਖੇਡਦੇ ਹੋਏ ਪੰਜਾਬ ਨੂੰ ਤਰੱਕੀ ਵੱਲ ਨੂੰ ਵਧਿਆ ਹੋਇਆ ਕਈ ਮੈਂ ਕਹਿ ਸਕਦਾ ਵੀ ਏਜੰਸੀਆਂ ਕੁਝ ਸਿਆਸੀ ਲਾਲੋ ਵੀ ਉਹਨਾਂ ਨੂੰ ਹਜਮ ਨਹੀਂ ਹੁੰਦਾ ਕਿਉਂਕਿ ਪੰਜਾਬ ਜੇ ਤਰੱਕੀ ਚ ਚਲਾ ਗਿਆ ਕਿਉਂਕਿ ਅੱਗੇ ਵੀ ਦੇਖੋ ਜੇ ਦੇਸ਼ ਨੂੰ ਆਜ਼ਾਦ ਕਰਾਇਆ ਤੇ ਸਭ ਤੋਂ ਵੱਧ ਯੋਗਦਾਨ ਕਿਹਨਾਂ ਦਾ ਪੰਜਾਬੀਆਂ ਦਾ ਜੇ ਕੋਈ ਇਨਕਲਾਬ ਉੱਠਿਆ ਕਿੱਥੋਂ ਉੱਠਦਾ ਪੰਜਾਬ ਦੇ ਵਿੱਚੋਂ ਉੱਠਦਾ ਸੋ ਪੰਜਾਬ ਨੂੰ ਚਾਹੁੰਦੇ ਨੇ ਵੀ ਇਹਦਾ ਮਾਹੌਲ ਖਰਾਬ ਕਰਨਾ ਪਰ ਅਰਵਿੰਦ ਕੇਜਰੀਵਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜਿਹੜੇ ਇਹ ਮੈਂ ਕਹਿ ਸਕਦਾ ਜొਹਦੇ ਨੇ ਜਿਹੜੇ ਇਨਾਂ ਦੇ ਜਿਹੜੇ ਡਿਸੀਜਨ ਨੇ ਹਰ ਇੱਕ ਡਿਸੀਜਨ ਜਿਹੜਾ ਪੰਜਾਬ ਦੇ ਹਿੱਤ ਲਈ ਆ ਜਿਹੜਾ ਵੀ ਦੇਖੋ ਮੈਂ ਅੱਗੇ ਵੀ ਕਿਹਾ ਪੰਜਾਬ ਦੇ ਵਿੱਚ ਜੇ ਕਰੋਨਾ ਦੀ ਆਬਾਦੀ ਹੈ ਤੇ ਕਿਸੇ ਦਾ ਕੋਈ ਦਿਮਾਗ ਦੇ ਵਿੱਚ ਕੋਈ ਐਸਾ ਪੈਰਾਮੀਟਰ ਥਰਮਾਮੀਟਰ ਨਹੀਂ ਹੈ ਜਿਹਨੂੰ ਤੁਸੀਂ ਵਾਚ ਕਰ ਲੋ ਵੀ ਇਹਦੇ ਅੰਦਰ ਕੀ ਚੱਲ ਰਿਹਾ ਪਰ ਹਾਂ ਜੇ ਕੋਈ ਘਟਿਆ ਹਰਕਤ ਕਰਦਾ ਉਹ ਦਿਨ ਦੂਰ ਨਹੀਂ ਠੀਕ ਆ ਹੁਣ ਜੇ ਜਲੰਧਰ ਵਿੱਚ ਕਾਰਵਾਈ ਕੀਤੀ ਆ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਤਾ ਹੋ ਗਿਆ ਦੱਸੋ ਪਹਿਲਾਂ ਵੀ ਸਰਕਾਰਾਂ ਰਹੀਆਂ ਨੇ ਪਹਿਲਾਂ ਵੀ ਹੁੰਦਾ ਸੀ ਹਾਂ ਜਿਹੜਾ ਗਲਤੀ ਕਰੂਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਬਖਸ਼ਿਆ ਨਹੀਂ ਜਾਊਗਾ ਚਾਹੇ ਕੋਈ ਵੀ ਹੋਵੇ ਸੋ ਇਹ ਉਪਰਾਲਾ ਕਿ ਤੁਹਾਡੇ ਬਤੋਹ ਸਾਹਮਣੇ ਆ ਪੰਜਾਬ ਦੀ ਅਮਨ ਸ਼ਾਂਤੀ ਨੂੰ ਜਿਹੜਾ ਕੋਈ ਭੰਗ ਕਰਨ ਦੀ ਕੋਸ਼ਿਸ਼ ਕਰੂਗਾ ਜਿਹੜਾ ਕੋਈ ਪੰਜਾਬ ਦੇ ਵੱਲ ਬੁਰੀ ਅੱਖ ਵੇਖੂਗਾ ਉਹ ਬਖਸ਼ਿਆ ਨਹੀਂ ਜਾਊਗਾ ਪਟਾਲਾ ਤਹਿਸੀਲ ਕੰਪਲੈਕਸ ਵੀ ਉਡੀਕ ਲਏ ਆ ਜੀ ਲੋਕ ਦੇ ਦੇਣਗੇ ਹਰ ਜੋ ਹੰਤ ਚੁੱਕਾ ਜੀ ਕਰਦੇ ਆਗੇ ਸੋ ਕਹਿਣ ਦਾ ਵਾਵਾ ਕਿ ਜੀਰਾ ਰੱਖੋ ਨਾ ਤੁਸੀਂ ਕਾਲੇ ਨਾ ਨਾ ਬਹਿ ਜੋ ਹੋਣਾ ਪਰ ਇੱਕ ਗੱਲ ਮੈਂ ਪੁੱਛਣਾ ਚਾਹੁੰਦਾ ਸੱਚ ਦੱਸੇ ਚਲੋ ਤੁਸੀਂ ਬਟਾਲੇ ਦੇ ਮੇਰਾ ਪਰਿਵਾਰ ਕਿਉਂ ਪਹਿਲੀਆਂ ਸਰਕਾਰਾਂ ਨਾਲੋਂ ਹੁਣ ਸਰਕਾਰ 'ਚ ਫਰਕ ਪਿਆ ਕੋਈ ਕੰਮ ਕਰਨ ਦਾ ਮਜ਼ਾ ਆ ਰਿਹਾ ਦੇਖਣ ਦਾ ਮਜ਼ਾ ਆ ਰਿਹਾ ਕੋਈ ਬਟਾਲਾ ਲੱਗ ਰਿਹਾ ਵੀ ਵਾਕਿਆ ਕੋਈ ਤਰੱਕੀ 'ਚ ਜਾ ਰਿਹਾ ਹੈਗਾ ਕਿ ਨਹੀਂ ਹੈਗਾ ਔਰ ਮੇਰੀ ਤੁਹਾਨੂੰ ਵੀ ਬੇਨਤੀ ਹੈ ਕੱਲ ਮੈਂ ਦੇਖ ਰਿਹਾ ਸੀ ੁੱਤ ਨਸ਼ੇ ਦੇ ਨਾਲ ਇੱਕ ਜਿਹੜੀ ਲੇਡੀ ਸੀ ਇੱਕ ਨੌਜਵਾਨ ਸੀ ਜਿਹੜਾ ਦੇਖਿਆ ਜਿਹੜਾ ਪੁਲਿਸ ਮੁਲਾਜ਼ਮ ਨੇ ਉਹਦੇ ਚਪੇੜ ਮਾਰੀ ਪਰ ਉਹ ਵੀਡੀਓ ਜਿਹੜੀ ਉਨੀ ਕੱਟ ਕੇ ਆਈ ਉਸ ਤੋਂ ਪਹਿਲਾਂ ਜਿਹੜੀ ਵੀਡੀਓ ਸੀ ਉਹ ਪ੍ਰਾਪਰਲੀ ਐਕਸਪੋਜ਼ ਨਹੀਂ ਕੀਤਾ ਆਪਾਂ ਪ੍ਰਾਪਰਲੀ ਉਹਨੂੰ ਵਿਖਾਦੇ ਨਹੀਂ ਉਹ ਇੱਕ ਦੂਜੇ ਨੂੰ ਵੱਟੇ ਪੰਦਰ ਮਾਰਦੇ ਸੀ ਜੇ ਕੱਲ ਨੂੰ ਕੋਈ ਲੇਡੀ ਨੂੰ ਪੁੱਛੋ ਜਾਂਦਾ ਜਾਂ ਕੋਈ ਬੰਦੇ ਨੂੰ ਪੁੱਛੋ ਜਾਂਦਾ ਫਿਰ ਆਪਾਂ ਕਹਿ ਦੇਣਾ ਸੀ ਪੁਲਿਸ ਵਾਲਿਆਂ ਦਾ ਕਸੂਰ ਆ ਜੀ ਇਹਨਾਂ ਦੇ ਸਾਹਮਣੇ ਕੰਮ ਹੋ ਗਿਆ ਜੇ ਪੁਲਿਸ ਨੇ ਸਖਤੀ ਕੀਤੀ ਆ ਤੇ ਉਹ ਵਿਚਾਰੇ ਉਹਨਾਂ ਤੇ ਆਪਾਂ ਕਾਰਵਾਈ ਕਰਵਾ ਦਿੱਤੀ ਸੋ ਕਹਿਣ ਦਾ ਭਾਵ ਆ ਆਪਾਂ ਨੂੰ ਜਿਹੜਾ ਗਲਤ ਆਨਸਰ ਆ ਤੁਹਾਡੇ ਸਾਰੇ ਅੱਗੇ ਮੇਰੀ ਹੱਥ ਜੋੜ ਕੇ ਬੇਨਤੀ ਆ ਵੱਡੇ ਵੀਰ ਅਸੀਂ ਪੰਜਾਬ ਲਈ ਸੋਹਰਦੇ ਆ ਯਾਰ ਅਸੀਂ ਪੰਜਾਬ ਨੂੰ ਤਰੱਕੀ ਚ ਲੈ ਕੇ ਜਾਣਾ ਚਾਹੁੰਦੇ ਹਾਂ ਇਹ ਤੁਸੀਂ ਵੀ ਵਾਚ ਕਰਨਾ ਜਿਹੜਾ ਬੰਦਾ ਤੁਹਾਡੇ ਪੰਜਾਬ ਲਈ ਮਾਹੌਲ ਖਰਾਬ ਕਰਦਾ ਹੈ ਚਾਹੇ ਕੋਈ ਵੀ ਆ ਸ਼ਕਤੀ ਨਾਲ ਡਟ ਕੇ ਸਟੈਂਡ ਲੈ ਕੇ ਉਹਦਾ ਵਿਰੋਧ ਕਰਾਇਆ ਕਰੋ ਸੋ ਮੈਂ ਇਹੋ ਤੁਹਾਡੇ ਅੱਗੇ ਬੇਨਤੀ ਕਰਦਾ ਤਗੜੇ ਹੋ ਕੇ ਪਟਾਲਾ ਤੁਹਾਡਾ ਆਪਣਾ ਪੰਜਾਬ ਤੁਹਾਡਾ ਆਪਣਾ ਇਹਨਾਂ ਦੀ ਲੜਾਈ ਲੜ ਰਹੇ ਆਉਣ ਵਾਲੇ ਬੱਚਿਆਂ ਦੀ ਬੱਚਿਆਂ ਚ ਕੌਣ-ਕੌਣ ਨੇ ਤੁਹਾਡੇ ਬੱਚੇ ਨੇ ਸਾਡੇ ਪਰਿਵਾਰ ਨੇ ਅੱਜ ਸਾਡੀਆਂ ਮਾਵਾਂ ਪੈਣਾ ਅਸੀਂ ਚਾਹੁੰਦੇ ਅਮਨ ਮਾਨਣਾ ਜਲ ਸ਼ਾਂਤੀ ਨਾਲ ਜਾ ਕਿਸੇ ਦੀ ਮਜਾਲ ਨਾ ਹੋਵੇ ਵੀ ਕੋਈ ਅੱਖ ਚੱਕ ਕੇ ਵੀ ਵੇਖ ਜਾਵੇ ਸੋ ਇਹਦੇ ਵਿੱਚ ਤੁਹਾਡੇ ਸਾਰਿਆਂ ਦੇ ਸਾਥੀ ਲੋੜ ਸਰਕਾਰ ਚਟਾਨ ਬਣ ਕੇ ਖਲੋਤੀ ਹੈ ਜੁੱਧ ਨਸ਼ੇ ਦਾ ਵਿਰੁੱਧ ਜਿਹੜਾ ਵੀ ਕੋਈ ਅਨਸਰ ਪਾਇਆ ਜਾਂਦਾ ਪੱਖਿਆ ਕੋਈ ਨਹੀਂ ਜਾਊਗਾ ਇਹਦੇ ਵਿੱਚ ਕਿਸੇ ਦੀ ਕੋਈ ਸ਼ਫਾਰਸ਼ ਨਹੀਂ ਹੈ ਜੇ ਗੱਲ ਕਰੀਏ ਹਰ ਪੱਕੋ ਹਰ ਕਿਤੇ ਤੋਂ ਸਿੱਖਿਆ ਤੁਸੀਂ ਦੇਖ ਲਈ ਸੀ ਤੁਸੀਂ ਦੇਖ ਲਈਏ ਦਿਨੋਂ ਦਿਨ ਜਿਹੜਾ ਇਹ ਪੰਜਾਬ ਦੀ ਨਿਹਾਰ ਬਦਲ ਰਹੇ ਆ ਤੁਹਾਡੇ ਸਾਥੀ ਲੋੜਾ ਥੈਂਕ ਯੂ ਮੇਰੇ ਭਾਈ